ਘਰਾਂ ਦੀ ਖਿੜਕੀਆਂ ਚੋਂ ਤਾਂ ਲੋਕ ਬਾਹਰ ਨਿਕਲਦੇ ਬੜੇ ਦੇਖੇ ਹੋਣੇ, ਅੱਜ ਜਹਾਜ਼ ਚੋਂ ਨਿਕਲਦੇ ਵੀ ਦੇਖ ਲਓ। ਤਸਵੀਰਾਂ ਵੀ ਕਿਤੇ ਹੋਰ ਜਗ੍ਹਾ ਦੀਆਂ ਨਹੀਂ, ਇੰਡੀਆ ਦੀਆਂ ਹੀ ਨੇ, ਜਿੱਥੇ ਕਿ ਦਿੱਲੀ ਤੋਂ ਵਾਰਾਣਸੀ ਜਾ ਰਹੀ ਫਲਾਈਟ ਦੇ ਵਿੱਚ ਲੋਕਾਂ ਨੂੰ ਹੰਗਾਮੀ ਸਥਿਤੀ 'ਚ ਬਾਹਰ ਕੱਢਿਆ ਗਿਆ ਤੇ ਉੱਥੇ ਹੀ ਨਾਲ ਸਲਾਈਡਰਸ ਲਗਾ ਕੇ ਫਿਰ ਉਹਨਾਂ ਨੂੰ ਥੱਲੇ ਜ਼ਮੀਨ ਤੇ ਪਹੁੰਚਾਇਆ ਗਿਆ ਹੈ ਜਹਾਜ਼ ਦੇ ਵਿੱਚ ਦੇ। ਦਰਅਸਲ ਇੱਥੇ ਵਾਰਾਣਸੀ ਤੋਂ ਜੋ ਦਿੱਲੀ ਤੋਂ ਵਾਰਾਣਸੀ ਜਾਣ ਵਾਲੀ ਇੱਕ ਫਲਾਈਟ ਸੀ, ਉਸੇ ਫਲਾਈਟ ਦੇ ਵਿੱਚ ਇੱਕ ਐਸੀ ਸੂਚਨਾ ਮਿਲੀ ਜਿਸ ਤੋਂ ਬਾਅਦ ਹਰ ਕੋਈ ਸਕਪਕਾ ਗਿਆ ਤੇ ਜੋ ਮੌਕੇ ਤੇ ਮੌਜੂਦ ਅਧਿਕਾਰੀ ਸੀ ਉਹਨਾਂ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ। ਦਰਅਸਲ CISF ਨੇ ਇੱਕ ਸੂਚਨਾ ਦਿੱਤੀ ਕਿ ਉਹਨਾਂ ਨੂੰ ਖਬਰ ਮਿਲੀ ਹੈ ਕਿ ਫਲਾਈਟ ਦੇ ਵਿੱਚ ਬੰਬ ਹੈ। ਉਸ ਤੋਂ ਬਾਅਦ ਬੰਬ ਦੀਆਂ ਧਮਕੀਆਂ ਤਾਂ ਪਹਿਲਾਂ ਵੀ ਕਈ ਵਾਰ ਦਿੱਤੀਆਂ ਗਈਆਂ ਸੀ, ਪਰ ਐਸੀਆਂ ਤਸਵੀਰਾਂ ਨਹੀਂ ਸੀ ਦਿਖੀਆਂ ਜਿੱਥੇ ਕਿ ਲੋਕਾਂ ਨੂੰ ਖਿੜਕੀਆਂ ਦੇ ਵਿੱਚੋਂ ਵੀ ਬਾਹਰ ਕੱਢਿਆ ਜਾ ਰਿਹਾ ਹੋਵੇ। ਇੱਥੇ ਦੋ ਦਰਵਾਜ਼ੇ ਜੋ ਫਲਾਈਟ ਦੇ ਹੁੰਦੇ ਨੇ ਜਿਸ ਦੇ ਵਿੱਚੋਂ ਬਾਹਰ ਕੱਢਿਆ ਜਾਂਦਾ ਅਕਸਰ, ਤਾਂ ਉਹਨਾਂ ਦਰਵਾਜ਼ਿਆਂ ਤੋਂ ਤਾਂ ਨਿਕਲੇ ਹੀ ਨਿਕਲੇ ਸਲਾਈਡਰਸ ਲਗਾ ਕੇ ਲੋਕ। ਉਹ ਤੋਂ ਤੁਹਾਨੂੰ ਦਿਖ ਰਿਹਾ ਹੋਣਾ ਵੀਡੀਓਜ਼ ਦੇ ਵਿੱਚ, ਵੀਡੀਓ ਤੇ ਜੇ ਝਾਤ ਮਾਰੀਏ ਤਾਂ ਪਾਇਲਟ ਜੋ ਹੈ ਖੁਦ ਬਾਹਰ ਨਿਕਲ ਰਿਹਾ ਚਿੱਟੀ ਡਰੈਸ ਦੇ ਵਿੱਚ ਉਸ ਫਲਾਈਟ ਦੇ ਵਿੱਚੋਂ, ਤੇ ਦੂਸਰੇ ਪਾਸੇ ਜਦ ਦੇਖਦੇ ਆ ਤਾਂ ਬਜ਼ੁਰਗ ਮਹਿਲਾ ਉਸ ਜੋ ਏਅਰਕ੍ਰਾਫਟ ਦੇ ਪਰਦੇ ਉੱਤੇ ਆ, ਉਸ ਏਅਰਕ੍ਰਾਫਟ ਦੇ ਜੋ ਵਿੰਗ ਹੈ ਉਸ ਦੇ ਉੱਤੇ ਆ, ਉਸ ਨੂੰ ਜੋ ਫਲਾਈਟ ਅਟੈਂਡੈਂਟ ਹੈ ਬਾਹਰ ਕੱਢ ਰਹੀ ਹੈ। ਨਾਲੋਂ ਨਾਲ ਲਾਈਨ ਲੱਗੀ ਹੋਈ ਹੈ ਅੰਦਰ ਜੋ ਜਹਾਜ਼ ਹੈ ਤੇ ਉੱਤੋਂ ਲੋਕ ਲਗਾਤਾਰ ਬਾਹਰ ਆ ਰਹੇ ਨੇ। ਪਰ ਐਸਾ ਕੀ ਹੋ ਗਿਆ ਆਖਰਕਾਰ? ਧਮਕੀਆਂ ਤਾਂ ਪਹਿਲਾਂ ਵੀ ਬੜੀ ਵਾਰ ਮਿਲੀਆਂ, ਪਰ ਉਸ ਤੋਂ ਬਾਅਦ ਦੇ ਵਿੱਚ ਸਭ ਕੁਝ ਠੀਕ ਰਹਿੰਦਾ ਸੀ। ਇੱਥੇ ਕੀ ਹੋਇਆ? ਦਰਅਸਲ ਇਸ ਵਾਰ ਇਹ ਕਿਹਾ ਗਿਆ ਕਿ ਅੰਦਰ ਇੱਕ ਅਲਾਰਮ ਸੀ ਜੋ ਕਿ ਕੰਟੀਨਿਊਸਲੀ ਵੱਜੀ ਜਾ ਰਿਹਾ ਸੀ। ਉਸ ਅਲਾਰਮ ਦੇ ਨਾਲ ਖਤਰੇ ਦੀ ਸੂਚਨਾ ਮਿਲਦੀ ਹੈ ਤੇ ਇਹੀ ਸ਼ੱਕ ਸੀ ਕਿ ਜੇ ਇਹ ਅਲਾਰਮ ਵੱਜ ਰਿਹਾ ਤਾਂ ਜ਼ਰੂਰ ਜੋ ਏਅਰਕ੍ਰਾਫਟ ਹੈ ਉਸ ਦੇ ਅੰਦਰ ਕੁਝ ਨਾ ਕੁਝ ਖਤਰਨਾਕ ਚੀਜ਼ ਮੌਜੂਦ ਹੈ। ਇਸੇ ਦੇ ਲਈ ਫਿਰ ਮੌਕੇ ਤੇ ਹੀ ਐਕਸ਼ਨ ਲੈਂਦੇ ਹੋਏ ਇਹਨਾਂ ਸਾਰੇ ਲੋਕਾਂ ਨੂੰ ਤੁਰੰਤ ਬਾਹਰ ਕੱਢਿਆ ਗਿਆ ਤੇ ਕਾਹਲੀ ਇੰਨੀ ਜ਼ਿਆਦਾ ਸੀ ਕਿ ਜਿੰਨਾ ਜਲਦੀ ਹੋ ਸਕੇ ਇਹਨਾਂ ਨੂੰ ਬਾਹਰ ਕੱਢਿਆ ਜਾਏ, ਕਿ ਦਰਵਾਜ਼ਿਆਂ ਤੋਂ ਤਾਂ ਬਾਹਰ ਕੱਢਿਆ ਹੀ ਕੱਢਿਆ, ਸਗੋਂ ਨਾਲ ਉਹਨਾਂ ਨੂੰ ਫਿਰ ਜੋ ਏਅਰਕ੍ਰਾਫਟ ਦੀ ਦੋ ਐਮਰਜੈਂਸੀ ਵਿੰਡੋਜ਼ ਹੁੰਦੀਆਂ ਨੇ, ਜੋ ਕਿ ਉਸ ਦਾ ਜੋ ਵਿੰਗ ਹੁੰਦਾ, ਜੋ ਫਰ ਕਹਿ ਲਈਏ, ਖੰਭ ਕਹਿ ਲਈਏ, ਉਸ ਦੇ ਉੱਤੇ ਬਣੀਆਂ ਹੋਈਆਂ ਹੁੰਦੀਆਂ ਨੇ, ਤਾਂ ਕਿ ਜਦ ਲੋਕਾਂ ਨੇ ਬਾਹਰ ਨਿਕਲਣਾ ਤਾਂ ਉਸ ਪਰਦੇ ਉੱਤੇ ਪਹਿਲਾਂ ਖੜੇ ਹੋ ਕੇ ਫਿਰ ਉਹਨਾਂ ਨੂੰ ਹੇਠਾਂ ਜਾਂ ਤਾਂ ਕੋਈ ਪੌੜੀਆਂ ਲਾ ਕੇ ਜੋ ਹੁੰਦੀਆਂ ਨੇ ਅਸੀਂ ਦੇਖਦੇ ਹਾਂ ਕਿ ਉਹਨਾਂ ਜ਼ਰੀਏ ਤਾਰਿਆ ਜਾਂਦਾ ਜਾਂ ਚੜਾਇਆ ਜਾਂਦਾ, ਜਾਂ ਫਿਰ ਜੋ ਸਲਾਈਡ ਲਗਾਈ ਗਈ ਹੈ ਜਿਵੇਂ ਕਿ ਇਸ ਕੇਸ ਦੇ ਵਿੱਚ ਹੈ, ਉਹਨਾਂ ਜ਼ਰੀਏ ਹੇਠਾਂ ਤਾਰਿਆ ਗਿਆ ਹੈ। ਇਹ ਤਸਵੀਰਾਂ ਦਿੱਲੀ ਦੀਆਂ ਨੇ ਜਿੱਥੇ ਕਿ ਇੰਡੀਗੋ ਦੀ ਫਲਾਈਟ ਜੋ ਸੀ ਉਸ ਫਲਾਈਟ ਦੇ ਦਿੱਲੀ ਤੋਂ ਵਾਰਾਣਸੀ ਪਹੁੰਚਣਾ ਸੀ। ਹਾਲਾਂਕਿ ਇੱਕ ਲੋਕਲ ਫਲਾਈਟ ਹੈ, ਪਰ ਇਸ ਫਲਾਈਟ 'ਚ ਜਦ ਬੰਬ ਮਿਲਣ ਦੀ ਸੂਚਨਾ ਮਿਲੀ ਤਾਂ ਫਿਰ ਤੁਰੰਤ ਹੀ ਜੋ ਹੈ ਐਕਸ਼ਨ ਲਿਆ ਗਿਆ। ਹਾਲਾਂਕਿ ਜੇਕਰ ਗੱਲ ਕਰੀਏ ਤਾਂ ਐਸੀ ਫਲਾਈਟ ਦੇ ਵਿੱਚ ਅਕਸਰ ਆਮ ਤੌਰ ਤੇ ਜੋ ਘਰੇਲੂ ਸਫ਼ਰ ਕਰਨ ਵਾਲੇ ਵਿਅਕਤੀ ਨੇ ਉਹੀ ਲੋਕ ਸਫ਼ਰ ਕਰਦੇ ਨੇ, ਉਹਨਾਂ ਲੋਕਾਂ ਦੇ ਲਈ ਹੀ ਇਹ ਫਲਾਈਟ ਹੈ। ਹਾਲਾਂਕਿ ਧਮਕੀ ਕਿਸ ਨੇ ਦਿੱਤੀ, ਕੀ ਕਿਸੇ ਅੱਤਵਾਦੀ ਸੰਗਠਨ ਵੱਲੋਂ ਇਹ ਧਮਕੀ ਦਿੱਤੀ ਗਈ ਹੈ ਜਾਂ ਫਿਰ ਇਹ ਕਿਸੇ ਦੀ ਸ਼ਰਾਰਤ ਸੀ, ਇਹ ਤਾਂ ਅਜੇ ਇੱਕ ਸਵਾਲ ਹੀ ਹੈ। ਪਰ ਐਸੇ ਦੇ ਵਿੱਚ ਕਿਉਂਕਿ ਚੋਣਾਂ ਦਾ ਸਮਾਂ ਚੱਲ ਰਿਹਾ ਏ, ਜੋ 7 ਫੇਜ਼ ਦੇ ਵਿੱਚ VOTING ਹੋਣੀ ਸੀ, 6 ਫੇਜ਼ ਪੂਰੇ ਹੋ ਚੁੱਕੇ ਨੇ ਤੇ ਆਖਰੀ ਫੇਜ਼ ਦੀ VOTING ਦੇ ਵਿੱਚ ਮਹਿਜ਼ ਚੰਦ ਦਿਨ ਰਹਿ ਚੁੱਕੇ ਨੇ ਤੇ ਅੱਜ 28 ਤਰੀਕ ਹੈ। 1 ਜੂਨ ਨੂੰ ਜੋ ਹੈ ਲਾਸਟ 7th phase ਦੀ VOTING ਹੋ ਜਾਣੀ ਹੈ। ਪੰਜਾਬ ਦੇ ਵਿੱਚ ਵੀ ਉਸੇ ਦਿਨ VOTING ਹੋਣੀ ਹੈ, ਜਿਸ ਤੋਂ ਬਾਅਦ ਦੇ ਵਿੱਚ ਚੋਣਾਂ ਖਤਮ ਹੋ ਕੇ 4 ਤਰੀਕ ਨੂੰ, 4 ਜੂਨ ਨੂੰ ਨਤੀਜੇ ਆਉਣਗੇ। ਇਸ ਲਈ ਕਾਫੀ ਜ਼ਿਆਦਾ ਚੌਕਸੀ ਵਰਤੀ ਜਾ ਰਹੀ ਹੈ, ਕਿਉਂਕਿ ਅੱਤਵਾਦੀਆਂ ਦੇ ਵੱਲੋਂ ਧਮਕੀ ਇੱਥੇ ਦਿੱਤੀ ਗਈ ਹੈ ਕੁਝ ਨਾ ਕੁਝ ਵੱਡਾ ਕਰਨ ਦੀ।